Healthy Kitchen 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਸਭ ਦੀ ਫੇਵਰਟ ਬਣਾ ਰਹੀ ਹਾਂ ਅਰਬੀ, ਔਰ ਬਿਲਕੁਲ ਨਿਊ ਸਟਾਈਲ ਦੇ ਨਾਲ ਔਰ ਬਹੁਤ ਹੈਲਦੀ ਤਰੀਕੇ ਨਾਲ, ਠੀਕ ਹੈ ਜੀ। ਅੱਜ ਅਸੀਂ ਬਣਾਵਾਂਗੇ ਅਰਬੀ। ਮੈਂ ਇਹਨੂੰ ਕੱਟ ਕੇ ਅੱਛੀ ਤਰ੍ਹਾਂ ਧੋ ਕੇ ਸੁਕਾ ਲਿਆ, ਬਿਲਕੁਲ ਸੁੱਕ ਗਈ। ਹੁਣ ਸਭ ਤੋਂ ਪਹਿਲੇ ਅਸੀਂ ਇਹਨੂੰ ਕਰਾਂਗੇ ਫਰਾਈ, ਬਿਲਕੁਲ ਥੋੜ੍ਹੇ ਜਿਹੇ ਤੇਲ ਵਿੱਚ, ਜ਼ਿਆਦਾ ਨਹੀਂ ਪਾਇਆ। ਦੇਖੋ, ਮੈਂ ਛੋਟੀ ਇੱਕ ਕੜਛੀ ਸਿਰਫ ਤੇਲ ਦੀ ਪਾਈ ਹੈ, ਜ਼ਿਆਦਾ ਤੇਲ ਨਹੀਂ ਪਾਣਾ। ਨੋਨ ਸਟਿਕ ਦੇ ਵਿੱਚ ਵੈਸੇ ਵੀ ਘੱਟ ਹੀ ਪਾਉਣ ਦੀ ਜ਼ਰੂਰਤ ਪੈਂਦੀ ਹੈ। ਤੇ ਅਸੀਂ ਸਭ ਤੋਂ ਪਹਿਲੇ ਇਹਨੂੰ ਕਰ ਦਾਂਗੇ ਫਰਾਈ, ਠੀਕ ਹੈ ਜੀ। ਸਾਰੀ ਅਸੀਂ ਪਲਟ ਲਵਾਂਗੇ ਇਹਨੂੰ, ਨਮਕ ਲਗਾ ਕੇ ਅੱਛੀ ਤਰ੍ਹਾਂ ਪਹਿਲੇ ਵਾਸ਼ ਕਰ ਲੈਣਾ। ਜਦੋਂ ਨਮਕ ਲੱਗ ਜਾਏ ਤੇ ਇਹਦੀ ਲੇਸ ਜਿਹੜੀ ਹੁੰਦੀ ਹੈ ਸਾਰੀ ਨਿਕਲ ਜਾਂਦੀ ਹੈ ਤੇ ਲੇਸ ਵਿੱਚ ਬਿਲਕੁਲ ਨਹੀਂ ਰਹਿੰਦੀ। ਇਹਨੂੰ ਬਿਲਕੁਲ ਸਿਮ ਤੇ ਅਸੀਂ ਫਰਾਈ ਕਰਾਂਗੇ। ਅਗਰ ਬੱਚੇ ਤੁਹਾਡੇ ਨਹੀਂ ਵੀ ਖਾਂਦੇ ਤਾਂ ਵੀ ਖਾਣਗੇ, ਕਿਉਂਕਿ ਤੁਸੀਂ ਉਹਨਾਂ ਨੂੰ ਆਲੂ ਕਹਿ ਕੇ ਖਵਾ ਸਕਦੇ ਹੋ। ਆਲੂ ਵੀ ਇਸ ਤਰ੍ਹਾਂ ਹੀ ਅਸੀਂ ਪਹਿਲੇ ਫਰਾਈ ਕਰਕੇ ਬਣਾਉਂਦੇ ਹਾਂ। ਜਦੋਂ ਬਰੀਕ ਬਰੀਕ ਕੱਟਦੇ ਹਾਂ ਜਾਂ ਸੁੱਕੇ ਆਲੂ ਬਣਾਉਂਦੇ ਹਾਂ ਤਾਂ ਵੀ ਅਸੀਂ ਇਸ ਤਰ੍ਹਾਂ ਹੀ ਕੱਟਦੇ ਹਾਂ, ਪਤਲੇ ਪਤਲੇ, ਲੰਬੇ ਲੰਬੇ। ਤੇ ਜਿਹੜੇ ਬੱਚੇ ਨਹੀਂ ਖਾਂਦੇ ਉਹ ਵੀ ਖਾਣਗੇ, ਕਿਉਂਕਿ ਇਹਦੇ ਵਿੱਚ ਬਿਲਕੁਲ ਜਦੋਂ ਅਸੀਂ ਫਰਾਈ ਕਰ ਲੈਣਾ, ਇਹਦੇ ਟੇਸਟ ਬਿਲਕੁਲ ਆਲੂਆਂ ਵਾਲਾ ਹੋਏਗਾ। ਇਹ ਬਿਲਕੁਲ ਟੇਸਟਲੈਸ ਹੁੰਦੀ ਹੈ। ਜਦੋਂ ਅਸੀਂ ਇਹਦੇ 'ਚ ਮਸਾਲੇ ਮਸੂਲੇ ਪਾ ਦਾਂਗੇ ਤੇ ਬਹੁਤ ਹੀ ਟੇਸਟੀ ਤੇ ਬਹੁਤ ਹੀ ਹੈਲਦੀ ਬਣਦੀ ਹੈ ਔਰ ਬਹੁਤ ਹੀ ਸਵਾਦ ਲੱਗਦੀ ਹੈ। ਕਹਿੰਦੇ ਨੇ ਜਿਹਦੇ 'ਚ ਲੇਸ ਹੁੰਦੀ ਹੈ ਨਾ, ਜਿਨ੍ਹਾਂ ਸਬਜ਼ੀਆਂ ਵਿੱਚ, ਉਹ ਲੱਤਾਂ ਨੂੰ, ਗੋਡਿਆਂ ਨੂੰ ਕਦੇ ਵੀ ਕਮਜ਼ੋਰ ਨਹੀਂ ਕਰਦੀਆਂ, ਕਿਉਂਕਿ ਪਹਿਲੇ ਲੋਕ ਇਹ ਬਹੁਤ ਖਾਂਦੇ ਹੁੰਦੇ ਸੀ। ਅਰਬੀ ਹੋ ਗਈ, ਭਿੰਡੀ ਹੋ ਗਈ, ਲੇਸ ਵਾਲੀਆਂ ਚੀਜ਼ਾਂ ਬਹੁਤ ਖਾਂਦੇ ਸੀ, ਪਰ ਅੱਜ ਕੱਲ੍ਹ ਬੱਚੇ ਹੁਣ ਪਸੰਦ ਨਹੀਂ ਕਰਦੇ ਤੇ ਇਸੇ ਪਿੱਛੇ ਹੀ ਪ੍ਰੋਬਲਮ ਹੋ ਰਹੀਆਂ ਨੇ ਲੱਤਾਂ ਦੀਆਂ। ਠੀਕ ਹੈ ਜੀ, ਤੁਸੀਂ ਵੱਧ ਤੋਂ ਵੱਧ ਇਹਨਾਂ ਨੂੰ, ਬੱਚਿਆਂ ਨੂੰ ਇਹੋ ਜਿਹੀਆਂ ਸਬਜ਼ੀਆਂ ਦਿਆ ਕਰੋ ਜਿਹਦੇ ਵਿੱਚ ਪੌਸ਼ਟਿਕ ਤੱਤ ਹੋਣ। ਤੇ ਹੁਣ ਅਸੀਂ ਇਹਨੂੰ ਹਲਕੇ ਹਲਕੇ ਸਿਮ ਤੇ ਗੈਸ ਦੇ ਉੱਤੇ, ਦੇਖੋ ਮੈਂ ਬਿਲਕੁਲ ਸਿਮ ਤੇ ਰੱਖਿਆ। ਹੁਣ ਅਸੀਂ ਇਹਨੂੰ ਫਰਾਈ ਕਰਾਂਗੇ। ਪਹਿਲੇ ਅਸੀਂ ਭਾਵੇਂ 10 ਮਿੰਟ ਲੱਗਣ, 15 ਮਿੰਟ ਲੱਗਣ, ਬਿਲਕੁਲ ਇਹਨੂੰ ਆਰਾਮ ਨਾਲ, ਪਿਆਰ ਦੇ ਨਾਲ ਇਹਨੂੰ ਕਰਨਾ। ਤੇ ਇਹ ਨਾ ਹੋਵੇ ਕਿ ਤੁਸੀਂ ਤੇਜ਼ ਸੇਕ ਤੇ ਰੱਖੋ ਤੇ ਕੁਝ ਸੜ ਜਾਏ ਤੇ ਅੰਦਰੋਂ ਕੱਚੀ ਰਹਿ ਜਾਏ। ਇਸ ਤਰ੍ਹਾਂ ਇਹ ਕੱਚੀ ਵੀ ਨਹੀਂ ਰਹਿੰਦੀ, ਬਿਲਕੁਲ ਸਿਮ ਤੇ ਰੱਖੋਗੇ, ਹੌਲੀ ਹੌਲੀ ਪੱਕੇਗੀ। ਔਰ ਇਹਨੂੰ ਬਿਲਕੁਲ ਓਪਨ ਰੱਖਣਾ, ਕੋਈ ਜ਼ਰੂਰਤ ਨਹੀਂ ਪੈਂਦੀ ਢੱਕਣ ਦੇਣ ਦੀ, ਠੀਕ ਹੈ ਜੀ। ਨਾ ਇਹਦੇ 'ਚ ਜੇ ਅਸੀਂ ਨਮਕ ਪਾਵਾਂਗੇ, ਸਿਰਫ 2 ਮਿੰਟ ਇਹਨੂੰ ਅੱਛੀ ਤਰ੍ਹਾਂ ਫਰਾਈ ਕਰ ਲਈਏ, ਫਿਰ ਉਸ ਤੋਂ ਬਾਅਦ ਹਲਕਾ ਜਿਹਾ ਇਹਦੇ 'ਚ ਨਮਕ ਪਾਵਾਂਗੇ। ਉਨੀ ਦੇਰ ਅਸੀਂ ਫਰਾਈ ਹੋਣ ਦੀ ਵੇਟ ਕਰਦੇ ਹਾਂ ਤੇ ਅਸੀਂ ਆਪਣੇ ਮਸਾਲੇ ਤਿਆਰ ਕਰਦੇ ਹਾਂ ਉਨੀ ਦੇਰ। ਹਾਂਜੀ, ਮੈਂ ਮਸਾਲੇ ਵਾਸਤੇ ਦੇਖੋ ਤਿੰਨ ਪਿਆਜ਼ ਲਏ ਸੀ, ਬਰੀਕ ਬਰੀਕ ਕੱਟ ਲਏ ਨੇ ਔਰ ਲਸਣ ਦੀਆਂ ਕਲੀਆਂ ਅਸੀਂ ਸਾਬੁਤ ਰੱਖਣੀਆਂ ਨੇ। ਇਹ ਜਿਹੜੀਆਂ ਸਾਬੁਤ ਕਲੀਆਂ ਨੇ, ਅਸੀਂ ਇਹਨੂੰ ਫਰਾਈ ਕਰਾਂਗੇ ਤੇ ਜਦੋਂ ਅਰਬੀ ਦੇ ਵਿੱਚ ਪਾਵਾਂਗੇ ਤੇ ਟੇਸਟ ਇਹਦਾ ਇੰਨਾ ਵਧੀਆ ਹੋ ਜਾਣਾ ਨਾ। ਤੇ ਉਸ ਤੋਂ ਬਾਅਦ ਅਸੀਂ ਲਏ ਨੇ ਟਮਾਟਰ ਦੋ, ਅਗਰ ਇੱਕ ਜ਼ਿਆਦਾ ਪਾਣਾ ਚਾਹੁੰਦੇ ਹੋ ਤੇ ਤਿੰਨ ਵੀ ਲੈ ਸਕਦੇ ਹੋ, ਪਰ ਮੈਂ ਦੋ ਟਮਾਟਰ ਲਏ ਨੇ, ਮੀਡੀਅਮ ਸਾਈਜ਼ ਦੇ ਸੀ, ਔਰ ਹਰੀਆਂ ਮਿਰਚਾਂ ਤਿੰਨ ਚਾਰ ਲਈਆਂ, ਠੀਕ ਹੈ ਜੀ। ਇਹ ਸਾਰਾ ਮਟੀਰੀਅਲ ਅਸੀਂ ਤਿਆਰ ਕਰਕੇ ਰੱਖ ਦਿੱਤਾ ਹੈ। ਹੁਣ ਅਸੀਂ ਸਭ ਤੋਂ ਪਹਿਲੇ ਫਰਾਈ ਕਰਾਂਗੇ ਅਰਬੀ ਨੂੰ। ਅੱਛੀ ਤਰ੍ਹਾਂ ਜਦੋਂ ਫਰਾਈ ਹੋ ਜਾਏਗੀ, ਗਲ ਜਾਏਗੀ, ਬਿਲਕੁਲ ਗਲ ਜਾਏਗੀ, ਫਿਰ ਅਸੀਂ ਨਿਕਾਲਣਾ ਹੈ, ਕਿਉਂਕਿ ਅਸੀਂ ਤੜਕਾ ਅਲੱਗ ਲਗਾਉਣਾ ਹੈ। ਇਹ ਫਰਾਈ ਜਿਹੜੀ ਹੋਏਗੀ, ਅਸੀਂ ਇਹਨੂੰ ਇੱਕ ਪਲੇਟ ਵਿੱਚ ਕੱਢ ਲੈਣਾ ਤੇ ਹਲਕੇ ਹਲਕੇ ਸਿਮ ਤੇ ਇਹਨੂੰ ਪਹਿਲਾਂ ਅਸੀਂ ਫਰਾਈ ਕਰਾਂਗੇ। 10 ਮਿੰਟ 'ਚ ਆਰਾਮ ਨਾਲ ਬਣ ਜਾਣੇ ਨੇ ਸਿਮ ਤੇ। ਤੁਸੀਂ ਆਪਣੇ ਕੰਮ ਬਾਕੀ ਦੇ ਕਰੀ ਚਲੋ ਔਰ ਇਹ ਆਰਾਮ ਨਾਲ ਬਣਦੀ ਜਾਏਗੀ, ਠੀਕ ਹੈ ਜੀ। ਹੁਣ ਅਸੀਂ 2 ਕੁ ਮਿੰਟ ਭੁੰਨਣ ਤੋਂ ਬਾਅਦ ਇਹਦੇ 'ਚ ਪਾਵਾਂਗੇ ਨਮਕ। ਨਮਕ ਨਾਲ ਇੱਕ ਤੇ ਜਲਦੀ ਗਲ ਵੀ ਜਾਂਦੀ ਹੈ ਔਰ ਟੇਸਟ ਵੀ ਇਹਦਾ ਬਹੁਤ ਵਧੀਆ ਹੋ ਜਾਂਦਾ ਹੈ ਔਰ ਨਮਕ ਇਹਦੇ ਵਿੱਚ ਰਚ ਵੀ ਜਾਂਦਾ ਹੈ। ਹਾਂਜੀ, ਅਸੀਂ ਨਮਕ ਪਾਵਾਂਗੇ ਲੋੜ ਦੇ ਮੁਤਾਬਿਕ। ਜੇ ਘੱਟ ਹੋਏਗਾ ਤਾਂ ਮਸਾਲੇ ਤੋਂ ਬਾਅਦ ਵੀ ਅਸੀਂ ਪਾ ਸਕਦੇ ਹਾਂ। ਬਸ ਇੰਨਾ ਕੁ ਨਮਕ ਅਜੇ ਬਹੁਤ ਹੈ ਇਹਦੇ ਵਾਸਤੇ। ਇਹਦੇ ਵਿੱਚ ਹੋਰ ਕੁਝ ਨਹੀਂ ਪਾਉਣਾ ਅਸੀਂ, ਸਿਰਫ ਨਮਕ ਪਾ ਕੇ ਇਹਨੂੰ ਅੱਛੀ ਤਰ੍ਹਾਂ ਮਿਕਸ ਕਰ ਲੈਣਾ ਤੇ ਇਹਨੂੰ ਸਿਮ ਤੇ ਭੁੱਜਣ ਦੇਣਾ। ਨਮਕ ਨਾਲ ਇਹ ਹੋ ਜਾਏਗਾ ਕਿ ਤੁਹਾਡੇ ਥੱਲੇ ਵੀ ਨਹੀਂ ਲੱਗੇਗੀ ਔਰ ਨਮਕ ਰਚ ਵੀ ਜਾਏਗਾ। ਇਹਦੇ 'ਚ ਬਹੁਤ ਜ਼ਿਆਦਾ ਫਾਇਦੇ ਹੁੰਦੇ ਨੇ, ਨਾ ਹੀ ਥੱਲੇ ਲੱਗਣੀ ਹੈ ਤੇ ਨਾਲ ਨਮਕ ਵਿੱਚ ਰਚ ਜਾਏਗਾ ਔਰ ਛੇਤੀ ਗਲ ਵੀ ਜਾਏਗੀ। ਤੁਹਾਨੂੰ ਪਤਾ ਜਦੋਂ ਨਮਕ ਪਾ ਦਿਓ ਤੇ ਬਹੁਤ ਜਲਦੀ ਸਬਜ਼ੀਆਂ ਗਲਦੀਆਂ ਨੇ। ਤੇ ਇਸ ਵਾਸਤੇ ਇਹਨੂੰ ਅਸੀਂ ਹੁਣ ਹਲਕੇ ਹਲਕੇ ਭੁੰਨਾਂਗੇ ਤੇ ਜਦੋਂ ਇਹ ਅੱਛੀ ਤਰ੍ਹਾਂ ਫਰਾਈ ਹੋ ਜਾਏਗੀ ਤੇ ਇਹਨੂੰ ਨਿਕਾਲ ਕੇ ਇੱਕ ਸਾਈਡ ਤੇ ਰੱਖ ਦਾਂਗੇ। ਫਿਰ ਅਸੀਂ ਤੜਕੇ ਦੀ ਤਿਆਰੀ ਕਰਾਂਗੇ। ਜਦੋਂ ਤੁਸੀਂ ਇਸ ਤਰ੍ਹਾਂ ਹੈਲਦੀਆਂ ਚੀਜ਼ਾਂ ਬਣਾਉਂਦੇ ਹੋ, ਹੈਲਦੀ ਚੀਜ਼ਾਂ ਬਣਾਉਂਦੇ ਹੋ, ਬੱਚਿਆਂ ਨੂੰ ਖਵਾਉਂਦੇ ਹੋ, ਤੇ ਬੱਚਿਆਂ ਦੀ ਸਿਹਤ ਦਾ ਵੀ ਧਿਆਨ ਰੱਖਿਆ ਜਾਂਦਾ ਇਸੇ ਤਰ੍ਹਾਂ ਹੀ। ਤਾਂ ਹੀ ਬੱਚੇ ਬਾਜ਼ਾਰ ਦੀਆਂ ਚੀਜ਼ਾਂ ਘੱਟ ਕਰਨਗੇ। ਹੁਣ ਵੈਸੇ ਕਾਫੀ ਮਾਵਾਂ ਅਲਰਟ ਹੋ ਗਈਆਂ ਨੇ, ਬਾਜ਼ਾਰ ਦੀਆਂ ਚੀਜ਼ਾਂ ਘੱਟ ਹੀ ਬੱਚਿਆਂ ਨੂੰ ਖਵਾ ਰਹੇ ਨੇ, ਕਿਉਂਕਿ ਤੁਹਾਨੂੰ ਪਤਾ ਕਈ ਤਰ੍ਹਾਂ ਦੀਆਂ ਸੌਸ ਗੰਦੀਆਂ ਮੰਦੀਆਂ ਪਾਈ ਜਾਂਦੇ ਨੇ ਔਰ ਬੱਚਿਆਂ ਦੀ ਹੈਲਥ ਵਾਸਤੇ ਬਹੁਤ ਨੁਕਸਾਨ ਕਰ ਰਹੀਆਂ ਨੇ। ਇਸ ਵਾਸਤੇ ਤੁਸੀਂ ਇਹੀ ਕੋਸ਼ਿਸ਼ ਕਰਿਆ ਕਰੋ ਕਿ ਘਰ ਅੱਛੀਆਂ ਅੱਛੀਆਂ ਚੀਜ਼ਾਂ ਉਹਨਾਂ ਨੂੰ ਟੇਸਟੀ ਟੇਸਟੀ ਬਣਾ ਕੇ ਦਿਓ, ਤਾਂ ਕਿ ਬੱਚੇ ਬਾਹਰ ਦਾ ਮੂੰਹ ਹੀ ਨਾ ਮਾਰਨ, ਬਿਲਕੁਲ ਵੀ ਖਾਣਾ ਬੰਦ ਕਰ ਦੇਣ। ਕਦੀ ਕਦਾਈ ਚਲੋ ਹੋਇਆ ਮਨ ਕਰ ਆਂਦਾ, ਪਰ ਰੂਟੀਨ ਵਿੱਚ ਨਾ ਖਾਣ, ਠੀਕ ਹੈ ਜੀ। ਹੁਣ ਅਸੀਂ ਅਰਬੀ ਨੂੰ ਹਲਕੇ ਹਲਕੇ ਫਰਾਈ ਕਰਾਂਗੇ, ਉਸ ਤੋਂ ਬਾਅਦ ਮੈਂ ਅੱਗੇ ਤੁਹਾਨੂੰ ਦੱਸਦੀ ਹਾਂ ਜਦੋਂ ਗਲ ਜਾਏਗੀ, ਠੀਕ ਹੈ ਜੀ। ਹਾਂਜੀ, ਸਾਡੀ ਹੁਣ ਦੇਖੋ ਅਰਬੀ ਫਰਾਈ ਹੋ ਗਈ ਹੈ, ਬਿਲਕੁਲ ਗਲ ਚੁੱਕੀ ਹੈ। ਮੈਂ ਚੈੱਕ ਕਰ ਲਈ ਹੈ। ਤੇ ਜਦੋਂ ਸਾਡੀ ਬਿਲਕੁਲ ਅਰਬੀ ਗਲ ਜਾਵੇ ਤੇ ਥੋੜਾ ਜਿਹਾ ਚਮਚ ਰੱਖ ਕੇ ਜਾਂ ਕੋਈ ਚੀਜ਼ ਰੱਖ ਕੇ ਪਹਿਲੇ ਇਹਦੇ ਵਿੱਚੋਂ ਸਾਰਾ ਤੇਲ ਜਿਹੜਾ ਅਸੀਂ ਨਿਕਾਲਾਂਗੇ। ਥੋੜਾ ਟੇਢਾ ਕਰ ਦੇਣਾ ਇਹਨੂੰ, ਕੜਾਈ ਨੂੰ, ਔਰ ਜਿਹੜਾ ਤੇਲ ਹੈ 2-3 ਮਿੰਟ 'ਚ ਹੀ ਤੁਹਾਡਾ ਸਾਰਾ ਤੇਲ ਥੱਲੇ ਆ ਜਾਏਗਾ। ਔਰ ਇਸ ਨੂੰ, ਅਰਬੀ ਨੂੰ ਅਸੀਂ ਆਰਾਮ ਨਾਲ ਇੱਕ ਪਲੇਟ ਵਿੱਚ ਕੱਢ ਲਵਾਂਗੇ, ਠੀਕ ਹੈ ਜੀ। ਹੁਣ ਅਸੀਂ ਇਹਨੂੰ ਇੱਕ ਪਲੇਟ ਵਿੱਚ ਕੱਢ ਕੇ ਤੇ ਮੁੜ ਕੇ ਤੜਕਾ ਲਗਾਵਾਂਗੇ। ਅਸੀਂ ਐਸੇ ਤੇਲ ਦੇ ਵਿੱਚ ਹੀ ਅਸੀਂ ਤੜਕਾ ਲਗਾਉਣਾ। ਜਿੰਨਾ ਕੁ ਬਚਦਾ ਠੀਕ ਹੈ, ਹੋਰ ਪਾਣਾ ਤੇ ਹੋਰ ਪਾ ਲੈਣਾ, ਠੀਕ ਹੈ ਜੀ। ਹਾਂਜੀ, ਅਸੀਂ ਕੜਾਈ ਤੋਂ ਅਰਬੀ ਬਾਹਰ ਨਿਕਾਲ ਲਈ ਹੈ। ਸਾਡੇ ਫਰਾਈ ਅਰਬੀ ਬਾਹਰ ਹੈ ਔਰ ਅਸੀਂ ਤੇਲ ਮੈਂ ਥੋੜਾ ਜਿਹਾ ਹੋਰ ਪਾ ਦਿੱਤਾ। ਹੁਣ ਸਭ ਤੋਂ ਪਹਿਲੇ ਅਸੀਂ ਪਾਵਾਂਗੇ ਲਸਣ। ਲਸਣ ਨੂੰ ਅਸੀਂ ਭੁੰਨਣਾ ਚੰਗੀ ਤਰ੍ਹਾਂ, ਫਰਾਈ ਕਰਨਾ ਇਹਨੂੰ ਅੱਛੀ ਤਰ੍ਹਾਂ। 10-12 ਕਲੀਆਂ ਲਸਣ ਦੀਆਂ ਲੈ ਕੇ ਤੁਸੀਂ ਇਹਨੂੰ ਅੱਛੀ ਤਰ੍ਹਾਂ ਪਹਿਲੇ ਫਰਾਈ ਕਰਨਾ, ਠੀਕ ਹੈ ਜੀ। ਥੋੜੀ ਅਗਰ ਕੜਾਈ ਤੁਸੀਂ ਚੇਂਜ ਕਰਨੀ ਹੈ ਤਾਂ ਕਰ ਵੀ ਸਕਦੇ ਹੋ ਵੈਸੇ, ਅਦਰਵਾਈਜ਼ ਕੋਈ ਐਸੀ ਕੋਈ ਗੱਲ ਨਹੀਂ। ਥੋੜਾ ਬਹੁਤਾ ਨਾਲ ਲੱਗ ਹੀ ਜਾਂਦਾ, ਕਿਉਂਕਿ ਇਹ ਆਲੂ ਹੋਣ ਜਾਂ ਅਰਬੀ ਹੋਵੇ, ਇਹ ਥੋੜੀ ਬਹੁਤੀ ਨਾਲ ਲੱਗ ਹੀ ਜਾਂਦਾ।
ਇਹਨੂੰ ਅੱਛੀ ਤਰ੍ਹਾਂ ਅਸੀਂ ਕਰਾਂਗੇ ਪਹਿਲੇ ਗਰਮ, ਅੱਛੀ ਤਰ੍ਹਾਂ ਫਰਾਈ ਕਰਾਂਗੇ। ਜਦੋਂ ਸਾਡੇ ਲਾਲ ਹੋ ਜਾਣਗੇ, ਹੁਣ ਅਸੀਂ ਪਾਣੀ ਹੈ ਸੌਂਫ, ਸੌਰੀ, ਜਵੈਨ ਔਰ ਜੀਰਾ। ਠੀਕ ਹੈ ਜੀ, ਪਹਿਲੇ ਸਾਡਾ ਲਸਣ ਲਾਲ ਹੋ ਜਾਏ, ਫਿਰ ਉਸ ਤੋਂ ਬਾਅਦ ਪਾਵਾਂਗੇ, ਨਹੀਂ ਤਾਂ ਸਾਡੀ ਜਵੈਨ ਸਾਰੀ ਸੜ ਜਾਏਗੀ। ਜਿੰਨੀਆਂ ਵੀ ਸਬਜ਼ੀਆਂ ਤੁਸੀਂ ਬਣਾਉਣੇ, ਬਿਲਕੁਲ ਹੈਲਦੀ ਵੇ ਨਾਲ ਬਣਾਇਆ ਕਰੋ ਔਰ ਆਰਾਮ ਨਾਲ ਬਣਾਇਆ ਕਰੋ, ਕਾਹਲੀ ਨਹੀਂ ਕਰਨੀ, ਕੋਈ ਜਲਦੀ ਨਹੀਂ ਹੁੰਦੀ, ਕਿਉਂਕਿ ਦੇਖੋ, ਜਦੋਂ ਅਸੀਂ ਕਾਹਲੀ ਕਾਹਲੀ ਚੀਜ਼ਾਂ ਬਣਾਉਂਦੇ ਹਾਂ ਤੇ ਉਹ ਕੁਛ ਅੱਛੀਆਂ ਵੀ ਨਹੀਂ ਬਣਦੀਆਂ। ਜਦੋਂ ਅਸੀਂ ਬਹੁਤ ਆਰਾਮ ਨਾਲ, ਪਿਆਰ ਨਾਲ ਬਣਾਉਂਦੇ ਹਾਂ ਤੇ ਬਹੁਤ ਹੀ ਵਧੀਆ ਬਣ ਜਾਂਦੀਆਂ ਨੇ। ਇਹ ਦੇਖੋ ਜੀ, ਲਸਣ ਹੋ ਗਿਆ ਸਾਡਾ ਅੱਛੀ ਤਰ੍ਹਾਂ ਲਾਲ। ਹੋਰ ਤੁਸੀਂ ਜ਼ਿਆਦਾ ਲਾਲ ਕਰਨਾ ਚਾਹੁੰਦੇ ਹੋ ਤਾਂ ਕਰ ਲੈਣਾ, ਬਹੁਤ ਹੀ ਅੱਛਾ ਬਣ ਜਾਂਦਾ। ਟੇਸਟ ਹੀ ਇਹਦਾ ਅਲੱਗ ਆਉਂਦਾ ਸਾਬਤ ਲਸਣ ਦਾ। ਜਦੋਂ ਅਸੀਂ ਨਾਲ ਅਰਬੀ ਦੇ ਨਾਲ ਇਹਨੂੰ ਖਾਵਾਂਗੇ ਨਾ, ਮੂੰਹ 'ਚ ਆਏਗਾ ਤੇ ਬਹੁਤ ਹੀ ਜ਼ਿਆਦਾ ਟੇਸਟੀ ਲੱਗੇਗਾ। ਠੀਕ ਹੈ ਜੀ, ਹੁਣ ਅਸੀਂ ਪਾ ਦਾਂਗੇ ਜਵੈਨ ਤੇ ਜੀਰਾ। ਜਵੈਨ ਤਾਂ ਪਾਉਂਦੇ ਹਾਂ ਕਿ ਜਿਹੜੀ ਵਾਈ ਹੁੰਦੀ ਹੈ, ਉਹ ਵੀ ਨਿਕਲ ਜਾਂਦੀ ਹੈ ਇਹਦੇ ਚੋਂ। ਜਵੈਨ ਜਿਹੜੇ ਵਾਈ ਵਾਲੀਆਂ ਚੀਜ਼ਾਂ ਤੇ ਜ਼ਰੂਰ ਪਾਣੀ ਚਾਹੀਦੀ ਹੈ। ਹੁਣ ਅਸੀਂ ਪਾ ਦਾਂਗੇ ਪਿਆਜ਼। ਇੱਥੇ ਤੁਸੀਂ ਥੋੜ੍ਹਾ ਜਿਹਾ ਪਾਣੀ ਪਾ ਕੇ ਵੀ ਇਹਨੂੰ ਯੂਜ਼ ਕਰ ਸਕਦੇ ਹੋ, ਤਾਂ ਕਿ ਅੱਛੀ ਤਰ੍ਹਾਂ ਭੁੱਜ ਜਾਵੇ ਔਰ ਜਿਹੜਾ ਥੱਲੇ ਲੱਗਿਆ ਥੋੜ੍ਹਾ ਬਹੁਤ ਮਸਾਲਾ, ਉਹ ਵੀ ਉਤਰ ਜਾਏਗਾ। ਹਾਂਜੀ, ਪਿਆਜ਼ ਲਾਲ ਹੋਣ ਦੀ ਅਸੀਂ ਵੇਟ ਕਰਨੀ ਹੈ। ਦੋ ਕੁ ਛਿੱਟਾਂ ਤੁਸੀਂ ਪਾਣੀ ਦੇ ਪਾ ਦੋਗੇ ਨਾ, ਬਿਲਕੁਲ ਠੀਕ ਹੋ ਜਾਏਗਾ, ਕਿਉਂਕਿ ਉਹ ਜਿਹੜਾ ਥੱਲੇ ਮਸਾਲਾ ਲੱਗਿਆ ਹੁੰਦਾ ਨਾ, ਉਹ ਇਹ ਚੀਜ਼ਾਂ ਨੂੰ ਭੁੱਜਣ ਨਹੀਂ ਦਿੰਦਾ ਤੇ ਸਾਡਾ ਸੌਫਟ ਹੋ ਜਾਏਗਾ, ਨਾਲ ਹੀ ਉਹ ਮਸਾਲੇ ਦੇ ਨਾਲ ਲੱਗ ਜਾਏਗਾ। ਠੀਕ ਹੈ ਜੀ, ਇਹ ਦੇਖੋ, ਲਸਣ ਬਿਲਕੁਲ ਗਲ ਗਿਆ, ਆਪਣੇ ਆਪ ਹੀ ਇਹਨੇ ਟੁੱਟ ਜਾਣਾ ਔਰ ਅੱਛੀ ਤਰ੍ਹਾਂ ਇਹਨੂੰ ਪਿਆਜ਼ਾਂ ਨੂੰ ਭੁੱਜਣ ਦਿਓ। ਅਸੀਂ ਟਮਾਟਰ ਦੇਖੋ ਕੱਟ ਕੇ ਰੱਖੇ ਹੋਏ ਨੇ, ਟਮਾਟਰ ਤੇ ਹਰੀ ਮਿਰਚ। ਪਿਆਜ਼ ਲਾਲ ਹੋਣਗੇ, ਫਿਰ ਅਸੀਂ ਪਾਵਾਂਗੇ ਸਮਾਨ। ਹਾਂਜੀ, ਸਾਡੇ ਪਿਆਜ਼ ਦੇਖੋ ਲਾਲ ਹੋ ਗਏ ਨੇ। ਹੁਣ ਅਸੀਂ ਪਾਵਾਂਗੇ ਟਮਾਟਰ ਤੇ ਹਰੀ ਮਿਰਚ। ਮਸਾਲੇ ਨੂੰ ਅੱਛੀ ਤਰ੍ਹਾਂ ਭੁੰਨਣਾ ਹੈ, ਕਿਉਂਕਿ ਇਸੇ ਮਸਾਲੇ ਦਾ ਹੀ ਟੇਸਟ ਹੋਣਾ ਹੈ। ਤੁਸੀਂ ਕਦੀ ਅਰਬੀ ਖਾ ਕੇ ਦੇਖੋ, ਬਹੁਤ ਹੀ ਟੇਸਟਲੈਸ ਹੁੰਦੀ ਹੈ। ਜਦੋਂ ਅਸੀਂ ਇਹਦੇ 'ਚ ਮਸਾਲੇ ਮਸੂਲੇ ਪਾ ਦਿੰਦੇ ਹਾਂ, ਵਧੀਆ ਕਰਦੇ ਨੇ ਇਹਨੂੰ, ਤੇ ਸਾਡੇ ਤੜਕੇ ਦੇ ਨਾਲ ਹੀ ਬਹੁਤ ਵਧੀਆ ਬਣ ਜਾਂਦੀ ਹੈ ਅਰਬੀ। ਇਹਨੂੰ ਅੱਛੀ ਤਰ੍ਹਾਂ ਗਲਣ ਦਿਓ, ਅੱਛੀ ਤਰ੍ਹਾਂ ਭੁੱਜ ਜਾਣਗੇ ਤੇ ਫਿਰ ਬਹੁਤ ਹੀ ਵਧੀਆ ਮਸਾਲਾ ਬਣ ਜਾਏਗਾ। ਠੀਕ ਹੈ ਜੀ, ਵੇਟ ਕਰਨੀ ਪਏਗੀ ਅਜੇ 2-3 ਮਿੰਟ।
ਹਾਂਜੀ, ਹੁਣ ਵਾਰੀ ਹੈ ਮਸਾਲਿਆਂ ਦੀ। ਹੁਣ ਅਸੀਂ ਪਾਵਾਂਗੇ ਮਸਾਲੇ। ਸਭ ਤੋਂ ਪਹਿਲੇ ਪਾਵਾਂਗੇ ਅਸੀਂ ਆਮਚੂਰਨ। ਤੁਸੀਂ ਚਾਟ ਮਸਾਲਾ ਵੀ ਪਾ ਸਕਦੇ ਹੋ, ਆਮਚੂਰਨ ਵੀ ਪਾ ਸਕਦੇ ਹੋ, ਜਿੰਨਾ ਤੁਹਾਨੂੰ ਜ਼ਰੂਰਤ ਦੇ ਮੁਤਾਬਿਕ, ਕਿਉਂਕਿ ਅਸੀਂ ਟਮਾਟਰ ਵੀ ਪਾਏ ਨੇ, ਉਹਦੇ ਨਾਲ ਵੀ ਖੱਟਾਪਨ ਆ ਜਾਣਾ। ਤੇ ਤੁਸੀਂ ਜਿੰਨਾ ਜ਼ਰੂਰਤ ਹੈ, ਜਿੰਨਾ ਤੁਸੀਂ ਖੱਟਾ ਖਾਣਾ, ਉਹ ਪਾ ਸਕਦੇ ਹੋ। ਐਂਡ ਤੇ ਤੁਸੀਂ ਨਿੰਬੂ ਵੀ ਨਿਚੋੜ ਸਕਦੇ ਹੋ, ਉਹਦਾ ਟੇਸਟ ਬਹੁਤ ਹੀ ਵਧੀਆ ਆਉਂਦਾ ਹੈ। ਹੁਣ ਅਸੀਂ ਨਮਕ ਪਹਿਲੇ ਪਾ ਚੁੱਕੇ ਸੀ, ਨਮਕ ਅਸੀਂ ਮਸਾਲੇ ਦੇ ਮੁਤਾਬਿਕ ਹੀ ਪਾਣਾ, ਥੋੜ੍ਹਾ ਜਿਹਾ ਪਿਆਜ਼ ਵਾਸਤੇ, ਜ਼ਿਆਦਾ ਨਹੀਂ ਪਾਣਾ, ਨਹੀਂ ਤੇ ਤੇਜ਼ ਹੋ ਜਾਏਗਾ। ਹਲਕੀ ਜਿਹੀ ਹਲਦੀ ਪਾਵਾਂਗੇ ਔਰ ਨਾਲ ਹੀ ਅਸੀਂ ਦੇਗੀ ਮਿਰਚ ਪਾ ਲਾਂਗੇ। ਇਹਦੇ ਦੇਗੀ ਮਿਰਚ ਦਾ ਕਲਰ ਬਹੁਤ ਹੀ ਵਧੀਆ ਆਉਂਦਾ। ਗਰਮ ਮਸਾਲਾ ਔਰ ਸੁੱਕਾ ਧਨੀਆ। ਹੁਣ ਅਸੀਂ ਇਹਨੂੰ ਕਰ ਦੇਵਾਂਗੇ ਅੱਛੀ ਤਰ੍ਹਾਂ ਮਿਕਸ। ਦੇਖੋ ਜੀ, ਕਿੰਨਾ ਵਧੀਆ ਮਸਾਲਾ ਬਣਿਆ। ਇਹ ਦੇਖੋ ਜੀ, ਕਿੰਨਾ ਵਧੀਆ ਬਣਿਆ, ਦਿਲ ਕਰਦਾ ਇਸ ਦੇ ਨਾਲ ਹੀ ਪਰੌਂਠੀ ਖਾ ਲਈਏ ਹੁਣ। ਪਾਣੀ ਅਸੀਂ ਹੁਣ ਬਿਲਕੁਲ ਵੀ ਯੂਜ਼ ਨਹੀਂ ਕਰਨਾ, ਸਿਮ ਤੇ ਬਣਾਓ ਬਿਲਕੁਲ ਸਬਜ਼ੀ, ਪਾਣੀ ਨਹੀਂ ਯੂਜ਼ ਕਰਨਾ ਬਿਲਕੁਲ ਹੁਣ। ਜਿਹੜਾ ਤੁਸੀਂ ਪਹਿਲੇ 2 ਚਮਚ ਪਾ ਲਿਆ, ਉਹੀ ਠੀਕ ਹੈ, ਬਸ ਹੁਣ ਨਹੀਂ ਕਰਨਾ। ਇਹ ਦੇਖੋ ਜੀ, ਲਸਣ ਕਿੰਨਾ ਵਧੀਆ ਲੱਗ ਰਿਹਾ ਵਿੱਚ। ਇਹ ਦੇਖੋ ਲਸਣ ਦੀਆਂ ਕਲੀਆਂ, ਜਦੋਂ ਤੁਸੀਂ ਪਲੇਟ 'ਚ ਪਰੋਸਣਾ ਤੇ ਬਹੁਤ ਹੀ ਵਧੀਆ ਲੱਗੇਗਾ ਲਸਣ ਸਾਬਤ। ਠੀਕ ਹੈ ਜੀ, ਇਹ ਦੇਖੋ ਕਿੰਨਾ ਵਧੀਆ ਲੱਗ ਰਿਹਾ ਵਿੱਚ ਮਸਾਲੇ ਦੇ। ਹੁਣ ਅਸੀਂ ਪਾ ਦਾਂਗੇ ਅਰਬੀ। ਅਰਬੀ ਸਾਡੀ ਆਲਰੇਡੀ ਗਲੀ ਹੋਈ ਹੈ, ਹੁਣ ਸਾਡੇ ਕੋਲ ਇੰਨਾ ਟਾਈਮ ਨਹੀਂ ਲੱਗੇਗਾ, ਸਿਰਫ 2-3 ਮਿੰਟ ਅਸੀਂ ਇਹਨੂੰ ਭੁੰਨਣਾ ਤੇ ਉਸ ਤੋਂ ਬਾਅਦ ਅਸੀਂ ਉਤਾਰ ਦੇਣੀ ਹੈ। ਠੀਕ ਹੈ ਜੀ। ਹੁਣ ਇਹਦੇ 'ਚ ਅਸੀਂ ਗਿੱਲੀ ਚੀਜ਼ ਕੋਈ ਨਹੀਂ ਪਾਣੀ, ਦਹੀਂ ਨਹੀਂ ਪਾਣਾ, ਕੁਛ ਨਹੀਂ ਪਾਣਾ, ਬਸ ਤੁਸੀਂ ਜੋ ਸੁੱਕੇ ਮਸਾਲੇ ਪਾਣੇ ਉਹ ਪਾ ਸਕਦੇ ਹੋ। ਤੇ ਅਸੀਂ ਇਹਨੂੰ ਚੰਗੀ ਤਰ੍ਹਾਂ ਫਰਾਈ ਕਰਾਂਗੇ ਅਜੇ। ਹਾਂਜੀ, ਤੁਸੀਂ ਹੁਣ ਇੱਥੇ ਨਮਕ ਵੀ ਚੈੱਕ ਕਰ ਸਕਦੇ ਹੋ, ਚਮਚ ਦੇ ਨਾਲ ਇੱਕ ਪੀਸ ਨਿਕਾਲ ਕੇ। ਅਗਰ ਤੁਹਾਨੂੰ ਘੱਟ ਲੱਗਦਾ ਤਾਂ ਹੁਣ ਅਸੀਂ ਤੇ ਪਾ ਲਾਂਗੇ, ਕਿਉਂਕਿ ਅਸੀਂ ਨਮਕ ਦੋ ਵਾਰੀ ਪਾਇਆ ਤੇ ਇਹ ਨਾ ਹੋਵੇ ਕਿ ਨਮਕ ਘੱਟ ਜਾਵੇ ਜਾਂ ਵੱਧ ਜਾਵੇ। ਵੈਸੇ ਤਾਂ ਵੱਧਦਾ ਤਾਂ ਨਹੀਂ, ਪਰ ਘੱਟ ਸਕਦਾ। ਅਰਬੀ ਦਾ ਰੰਗ, ਕਲਰ ਦੇਖੋ ਜੀ, ਕਿੰਨਾ ਵਧੀਆ ਆਇਆ। ਇਹ ਦੇਖੋ ਜੀ, ਕਿੰਨੀ ਵਧੀਆ ਅਰਬੀ ਬਣ ਗਈ ਹੈ। ਤੁਸੀਂ ਚੈੱਕ ਕਰ ਲਓ, ਅਗਰ ਤੇ ਗਲ ਗਈ ਹੈ ਤੇ ਤੁਸੀਂ ਉਤਾਰ ਸਕਦੇ ਹੋ, ਅਗਰ ਨਹੀਂ ਗਲੀ ਤੇ ਇਹਨੂੰ 2 ਮਿੰਟ ਸਿਮ ਤੇ ਰੱਖ ਕੇ ਤੇ ਢੱਕਣ ਦੇ ਕੇ ਇਹਨੂੰ ਅਸੀਂ ਗਾਲਾਂਗੇ ਅੱਛੀ ਤਰ੍ਹਾਂ, ਕਿਉਂਕਿ ਕੱਚੀ ਅਰਬੀ ਤੇ ਸਵਾਦ ਨਹੀਂ ਲੱਗਣੀ। ਸਿਰਫ 2 ਮਿੰਟ ਵਾਸਤੇ, ਨਾਲ ਮਸਾਲੇ ਰਚ ਜਾਣਗੇ ਅੱਛੀ ਤਰ੍ਹਾਂ। ਹਾਂਜੀ, ਸਾਡੀ ਅਰਬੀ ਬਿਲਕੁਲ ਤਿਆਰ ਹੋ ਗਈ ਹੈ ਜੀ। ਇਹ ਦੇਖੋ ਜੀ, ਹੁਣ ਅਸੀਂ ਪਾਵਾਂਗੇ ਧਨੀਆ, ਜਿਹਦੇ ਬਿਨਾਂ ਸਬਜ਼ੀ ਬਿਲਕੁਲ ਅਧੂਰੀ ਹੈ। ਹਰਾ ਧਨੀਆ ਪਾਵਾਂਗੇ, ਜਿਹਦੇ ਨਾਲ ਹੋਰ ਵੀ ਟੇਸਟ ਵਧੀਆ ਹੋ ਜਾਏਗਾ। ਹੁਣ ਮੈਂ ਤੁਹਾਨੂੰ ਪਲੇਟ 'ਚ ਕੱਢ ਕੇ ਦਿਖਾਨੀ ਹਾਂ ਕਿ ਅਰਬੀ ਕਿੰਨੀ ਵਧੀਆ ਬਣੀ ਹੈ। ਇੱਕ ਵਾਰੀ ਮੇਰੀ ਰੈਸਪੀ ਨਾਲ ਜ਼ਰੂਰ ਟਰਾਈ ਕਰਨਾ। ਹੈਲਦੀ ਕਿਚਨ ਵਿੱਚ ਜੋ ਦਿਖਾਇਆ ਜਾਂਦਾ, ਉਹੀ ਬਣਾਇਆ ਜਾਂਦਾ। ਮੈਂ ਜੋ ਦਿਖਾਨੀ ਹਾਂ, ਮੈਂ ਉਹੀ ਬਣਾਨੀ ਹਾਂ, ਮੈਂ ਅਲੱਗ ਚੀਜ਼ ਨਹੀਂ ਹੁੰਦੀ। ਇਹੀ ਮੈਂ ਆਪਣੇ ਬੱਚਿਆਂ ਨੂੰ ਖਵਾਉਂਦੀ ਹਾਂ, ਇਹੀ ਅਸੀਂ ਆਪ ਖਾਂਦੇ ਹਾਂ। ਤੇ ਤੁਸੀਂ ਇੱਕ ਵਾਰੀ ਮੇਰੀ ਰੈਸਪੀ ਨਾਲ ਜ਼ਰੂਰ ਟਰਾਈ ਕਰਨਾ। ਮੈਂ ਤੁਹਾਨੂੰ ਨਿਕਾਲ ਕੇ ਦਿਖਾਨੀ ਹਾਂ ਪਲੇਟ ਵਿੱਚ, ਦੇਖਣਾ ਕਿੰਨੀ ਵਧੀਆ ਚੀਜ਼ ਬਣੀ ਹੋਈ ਹੈ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਅਰਬੀ ਕਿੰਨੀ ਵਧੀਆ ਬਣ ਗਈ ਹੈ ਔਰ ਦਿਲ ਕਰ ਰਿਹਾ ਨਾ ਫਟਾਫਟ ਪਰੌਂਠੀਆਂ ਬਣਾਈਏ, ਫੁਲਕੇ ਬਣਾਈਏ, ਚਾਹੇ ਪੂੜੀ ਬਣਾਈਏ ਔਰ ਖਾ ਲਈਏ। ਦੇਖੋ ਜੀ, ਕਿੰਨੀ ਵਧੀਆ ਚੀਜ਼ ਬਣ ਗਈ। ਠੀਕ ਹੈ ਜੀ, ਇੱਕ ਵਾਰੀ ਮੇਰੀ ਰੈਸਪੀ ਨਾਲ ਜ਼ਰੂਰ ਟਰਾਈ ਕਰਨਾ। ਬਿਲਕੁਲ ਹੈਲਦੀ ਵੇ ਨਾਲ ਬਣਾਈ ਏ ਔਰ ਬੱਚੇ ਦੇਖੀਏ ਆਲੂ ਸਮਝ ਕੇ ਖਾ ਲੈਣਗੇ। ਅਗਰ ਅਰਬੀ ਨਹੀਂ ਵੀ ਖਾਂਦੇ ਨਾ, ਤਾਂ ਵੀ ਕਹਿਣਗੇ ਅਸੀਂ ਖਾਣੀ ਹੈ ਜ਼ਰੂਰ, ਕਿਉਂਕਿ ਬਿਲਕੁਲ ਆਲੂਆਂ ਵਰਗਾ ਹੀ ਕਲਰ ਹੋ ਜਾਂਦਾ, ਆਲੂਆਂ ਵਰਗੀ ਬਣ ਜਾਂਦੀ ਹੈ। ਔਰ ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਣਾ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।